ਕਿਸਾਨੀ ਮਸਲਿਆਂ ਨੂੰ ਲੈ ਕੇ ਦਿੱਲੀ ਸੰਘਰਸ਼ ਦੀ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਦੇਸ਼ ਭਰ ਦੇ ਵਿੱਚ ਮਨਾਈ ਗਈ ਚੌਥੀ ਵਰ੍ਹੇਗੰਢ ਅਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਹੋਏ ਇਕੱਠੇ। ਮੰਗਲਵਾਰ ਨੂੰ ਢਾਈ ਵਜੇ ਦੇ ਲਗਭਗ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੇ ਬਾਹਰ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਆਗੂ ਬੂਟਾ ਸਿੰਘ ਤੁੰਗਵਾਲੀ ਨੇ ਬੋਲਦਿਆਂ ਕਿਹਾ ਕਿ ਉਹਨਾਂ ਵੱਲੋਂ ਅੱਜ ਆਪਣੇ ਸੰਘਰਸ਼ ਦੀ ਚੌਥੀ ਵਰ੍ਹੇਗੰਢ ਮਨਾਈ ਜਾ ਰਹੀ ਹੈ ਅਤੇ ਉਹਨਾਂ ਕਿਹਾ ਕਿ ਜੋ ਕਿਸਾਨਾਂ ਦੇ ਸਿਰ ਤੇ ਕਰਜ਼ੇ ਚੜ੍ਹੇ ਹਨ, ਉਹਨਾਂ ਦੇ ਲਈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਨਗੇ ਅਤੇ ਵੱਡੇ ਸੰਘਰਸ਼ ਉਲੀਕਣਗੇ ਅਤੇ ਨਾਲ ਨਾਲ ਜੋ ਪਰਾਲੀ ਦੇ ਮਾਮਲੇ ਨੂੰ ਲੈ ਕੇ ਕਿਸਾਨਾਂ ਦੇ ਪਰਚੇ ਆਪਣਾ ਦਰਜ ਕੀਤੇ ਜਾ ਰਹੇ ਹਨ, ਉਹ ਵੀ ਉਹਨਾਂ ਵੱਲੋਂ ਰੱਦ ਕਰਵਾਏ ਜਾਣਗੇ।
ਪ੍ਰਧਾਨ ਜੀ, ਕੀ ਨਾਮ ਹੈ, ਕਿਹੜੀ ਯੂਨੀਅਨ ਹੈ?
ਮੇਰਾ ਨਾਮ ਜੀ ਬੂਟਾ ਸਿੰਘ ਤੁੰਗਵਾਲੀ, ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਅੱਜ ਕੀ ਮਾਮਲਾ ਜਿਹੜਾ ਅੱਜ ਪ੍ਰਦਰਸ਼ਨ
ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਛੱਬੀ ਤਰੀਕ ਨੂੰ ਜਦੋਂ ਚੌਥੀ ਵਰ੍ਹੇਗੰਢ ਮਨਾ ਰਹੇ ਹਾਂ, ਜਿਹੜੀ ਜੋ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਚਾਰ ਤਿੰਨ ਕਾਲੇ ਕਾਨੂੰਨ ਲਿਆਂਦੇ ਸੀਗੇ, ਉਹ ਰੱਦ ਕਰਾਉਣ ਦੀ ਖਾਤਰ ਅੱਜ ਦੇ ਦਿਨ ਅਸੀਂ ਦਿੱਲੀ ਨੂੰ ਚਾਲਾ ਪਾਇਆ ਸੀਗਾ। ਭਾਵੇਂ ਮੋਦੀ ਸਰਕਾਰ ਨੇ ਖੱਟਰ ਨੂੰ ਥਾਪੀ ਦਿੱਤੀ ਸੀ ਵੀ ਜਿਹੜੇ ਕਿਸਾਨ ਪੰਜਾਬ ਦੇ ਵਿੱਚ ਆਉਣਗੇ, ਉਹਨਾਂ ਨੂੰ ਹਰਿਆਣੇ ਦਾ ਬਾਰਡਰ ਨਾ ਟੱਪਣ ਦਿਓ, ਪਰ ਸਾਡੇ ਨੌਜਵਾਨ, ਸਾਡੀਆਂ ਮਾਵਾਂ ਭੈਣਾਂ ਵੱਡੀ ਗਿਣਤੀ ਦੇ ਵਿੱਚ ਅਸੀਂ ਦਿੱਲੀ ਬਾਰਡਰ ਦੇ ਉੱਤੇ ਮੋਰਚਾ ਲਾ ਕੇ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਹਾਂ ਤੇ ਉਹਦੇ ਕੜੀ ਵੱਲੋਂ ਅੱਜ ਅਸੀਂ ਸਾਰੇ ਭਾਰਤ ਪੰਜਾਬ ਦੇ ਵਿੱਚ ਵਰ੍ਹੇਗੰਢ ਮਨਾ ਰਹੇ ਹਾਂ, ਚੌਥੀ ਵਰ੍ਹੇਗੰਢ ਮਨਾਈ ਹੈ। ਪਰ ਜਿਹੜੀ ਇੱਥੋਂ ਦੀ ਪੰਜਾਬ ਜਾਂ ਸੈਂਟਰ ਸਰਕਾਰ ਹੈ, ਕੁੰਭਕਾਰ ਦੀ ਨੀਂਦ ਸੁੱਤੀ ਪਈ ਹੈ। ਕਿਸਾਨਾਂ ਦੇ ਉੱਤੇ ਪਰਚੇ ਦਰਜ, ਕਿਉਂਕਿ ਜਿਹੜੀਆਂ ਨੀਤੀਆਂ ਉਹੀ ਲਾਗੂ ਕਰਦੇ ਨੇ, ਵੀ ਜਿਵੇਂ ਮਤਲਬ ਜ਼ਮੀਨਾਂ ਖੋਹਣ ਵਾਲੀਆਂ, ਵੀ ਜਿਵੇਂ ਹੁਣ ਕਿਸਾਨਾਂ ਦੇ ਉੱਤੇ ਪਰਾਲੀ ਵਾਲੇ ਪਰਚੇ ਦਰਜ ਕੀਤੇ ਗਏ, ਜਿਹੜੀ ਝੋਨੇ ਦੀ ਖਰੀਦ ਹੈ ਬਿਲਕੁਲ ਪਾਸੇ ਮੂੰਹ ਕੀਤਾ ਹੋਇਆ ਹੈ, ਕਾਰਡ ਦੇ ਉੱਤੇ ਮਤਲਬ ਲੁੱਟ ਕੀਤੀ ਜਾ ਰਹੀ ਹੈ। ਇਹਨਾਂ ਦੇ ਪਰਦੇ ਫਾਸ ਕਰਾਂਗੇ ਅੱਜ ਇੱਥੇ ਸਟੇਜ ਤੇ, ਤੇ ਨਾਲ ਹੀ ਲੋਕਾਂ ਨੂੰ ਦੱਸਾਂਗੇ ਵੀ ਕਿਸਾਨ ਜਥੇਬੰਦੀਆਂ ਨੂੰ ਤਕੜੀਆਂ ਕਰੋ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਅਸੀਂ ਇੱਕ ਐਲਾਨ ਕਰਕੇ ਸੰਯੁਕਤ ਮੋਰਚੇ ਵੱਲੋਂ ਪੱਕੇ ਮੋਰਚੇ ਦਾ ਐਲਾਨ ਕਰਾਂਗੇ ਕਰਜ਼ੇ ਵਾਲਾ, ਜਿਹੜਾ ਕਰਜ਼ਾ ਕਿਸਾਨਾਂ ਦੇ ਸਿਰ ਚੜ੍ਹਿਆ ਹੋਇਆ। ਤੇ ਜਿਹੜੀ ਅੱਜ ਪਰਾਲੀ ਹੈ, ਪਰਾਲੀ ਦੇ ਵਿੱਚ ਜਿਹੜੇ ਕਿਸਾਨਾਂ ਦੀ ਅੱਜ ਕਣਕ ਸੁੰਡ ਪੈ ਗਿਆ, ਲੋਕ ਵਾਹੀ ਜਾਂਦੇ ਨੇ, ਘੱਟੋ ਘੱਟ ਪੰਜਾਹ ਕਿੱਲੇ ਤੁੰਗਵਾਲੀ ਦੇ ਵਿੱਚ ਹੀ ਖਰਾਬ ਹੋ ਗਈ। ਇਸ ਕਰਕੇ ਅਸੀਂ ਉਸ ਕਰਕੇ ਇਹ ਮੋਰਚਾ ਲਾਇਆ।
ਕਿਸਾਨਾਂ ਦੇ ਮਾਮਲੇ ਵੀ ਦਰਜ ਕੀਤੇ ਆ ਪਰਾਲੀ ਨੂੰ ਲੈ ਕੇ ਪੰਜਾਬ ਦੇ।
ਬਿਲਕੁਲ, ਜਿਹੜੇ ਪਰਚੇ ਦਰਜ ਕੀਤੇ ਉਹ ਰੱਦ ਕਰਾਉਣ ਦੀ ਖਾਤਰ ਮੋਰਚਾ ਲਾਵਾਂਗੇ ਨਾ, ਉਹੀ ਅਸੀਂ ਸੰਯੁਕਤ ਮੋਰਚੇ ਨੂੰ ਫੈਸਲਾ ਕਰਾਂਗੇ ਕਰਜ਼ੇ ਵਾਲੇ ਮੁੱਦੇ ਨੂੰ ਲੈ ਕੇ ਤੇ ਕਿਸਾਨਾਂ ਤੇ ਚੜ੍ਹੇ ਹੋਏ ਲਾਏ ਹੋਏ ਪਰਚੇ ਕੀਤੇ ਹੋਏ ਉਹ ਰੱਦ ਕਰਾਵਾਂਗੇ।
ਤੁਸੀਂ ਵਰ੍ਹੇਗੰਢ ਮਨਾ ਰਹੇ ਹੋਗੇ, ਪਰ ਜਿਹੜੀਆਂ ਉਦੋਂ ਮੰਗਾਂ ਮੰਨੀਆਂ ਸੀ, ਉਹ ਵੀ ਹਜੇ ਤੱਕ ਲਾਗੂ ਤਾਂ ਕੀਤੀਆਂ ਨਹੀਂ ਗਈਆਂ।
ਦੇਖੋ, ਉਹੀ ਉਹੀ ਅਸੀਂ ਗੱਲ ਕਹਿ ਰਹੇ ਹਾਂ, ਤਾਂਹੀਓ ਤਾਂ ਅਸੀਂ ਜਿਹੜਾ ਘੋਲ ਇਹ ਇੱਕ ਅਸੀਂ ਮਤਲਬ ਮੁਅੱਤਲ ਨਹੀਂ ਕਰਕੇ ਆਏ, ਇੱਕ ਅਸੀਂ ਇਹ ਮਤਲਬ ਘੋਲ ਨੂੰ ਚੱਲਦੇ ਹੀ ਰੱਖ ਕੇ ਆਏ ਹਾਂ ਦਿੱਲੀ ਦੇ ਵਿੱਚ ਵੀ ਜਿਹੜੇ ਹੋਰ ਕਸ- ਪੰਜਾਬ ਦੇ ਵਿੱਚ ਲੜਾਈਆਂ ਲੜਨ ਵਾਲੀਆਂ ਹੈਗੀਆਂ, ਇਹ ਬਹੁਤ ਵੱਡਾ ਮਤਲਬ ਮੋਰਚਾ ਲੱਗੂਗਾ। ਅੱਗੇ ਜਿਵੇਂ ਦਿੱਲੀ ਦੇ ਵਿੱਚ ਮੋਰਚਾ ਲਾਇਆ ਸੀ, ਉਵੇਂ ਜੁੱਕਰ ਮੋਰਚਾ ਲਾ ਕੇ ਜਿੰਨੀਆਂ ਵੀ ਸਾਡੇ ਨਾਲ ਮੋਦੀ ਸਰਕਾਰ ਨੇ ਵਾਅਦਾ ਕਰੇ, ਵਾਅਦੇ ਤੋਂ ਭੱਜਿਆ, ਕਿਉਂਕਿ ਵੀ ਜਿਹੜੇ ਕਿਸਾਨ ਆਗੂਆਂ ਦੇ ਉੱਤੇ ਪਰਚੇ ਦਰਜ ਕੀਤੇ ਸੀ ਉਹ ਰੱਦ ਕੀਤੇ ਜਾਣਗੇ, ਉਹ ਵੀ ਨਹੀਂ ਕੀਤੇ। ਬੜੀਆਂ ਜਿਹੜੀਆਂ ਸਾਂਝੀਆਂ ਮਤਲਬ ਮਸ- ਮਸਲਾ ਉੱਥੇ ਮੰਗਾਂ ਸੀਗੀਆਂ, ਮੰਗਾਂ ਨੂੰ ਮਤਲਬ ਪੂਰਾ ਨਹੀਂ ਉਹ ਮੋਦੀ ਸਰਕਾਰ ਨੇ ਉਹ ਪੂਰਾ ਉਪੜਿਆ। ਆਉਣ ਵਾਲੇ ਦਿਨਾਂ ਦੇ ਵਿੱਚ ਮੋਦੀ ਸਰਕਾਰ ਨੂੰ ਝੁਕਣਾ ਪੈਣਾ ਤੇ ਲੋਕਾਂ ਦੀ ਤਾਕਤ ਵੱਡੀ ਹੋਣੀ।